ਸੋ ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਸੋ ਮੈਂ ਗੁਰਦੀਪ ਸਿੰਘ, ਅਤੇ ਮੋਸਟਲੀ ਇਹ ਵੀਡੀਓ ਇੱਦਾਂ ਦੀਆਂ ਮੈਂ ਬਣਾਉਂਦਾ ਨਹੀਂ ਜਿੱਦਾਂ ਦੀ ਅੱਜ ਵੀਡੀਓ ਬਣਾਉਣ ਲੱਗਿਆ। ਮੈਂ ਨਾ ਯਾਰ ਕਈ ਦਿਨ ਤੋਂ ਇੱਕ ਵੀਡੀਓ ਦੇਖ ਰਿਹਾ ਸੀਗਾ ਫੇਸਬੁੱਕ 'ਤੇ, ਇੱਕ ਬਾਈ ਆ, ਮੈਂ ਇੱਧਰ ਦਿਖਾ ਦੂੰਗਾ ਤੁਹਾਨੂੰ, ਉਹਦਾ ਨਾਮ ਆ ਘੈਂਟ ਜੁਗਾੜ ਤੋਂ, ਉਹਦਾ ਮਤਲਬ ਪੇਜ ਬਣਾਇਆ ਹੋਇਆ ਬਾਈ ਦਾ। ਅਤੇ ਉਹ ਬੰਦਾ ਕੀ ਕਰਦਾ ਨਾ, ਮਤਲਬ ਕਿਸੇ ਦੀਆਂ ਵੀਡੀਓ ਚੱਕ ਕੇ ਉਹ ਬੰਦੇ ਨੂੰ ਮੇਰੇ ਖਿਆਲ ਕ੍ਰੈਡਿਟ ਦਿੰਦਾ, ਪਤਾ ਨਹੀਂ ਦਿੰਦਾ, ਹੈ ਨਾ। ਜਿਹੜੀਆਂ ਵੀਡੀਓ ਆਪਾਂ ਨੂੰ ਉੱਦਾਂ ਵੀ ਦਿਖ ਜਾਂਦੀਆਂ ਨੇ, ਜੇ ਤੁਸੀਂ ਨਾ YouTube 'ਤੇ ਕੋਈ ਵੀ ਸਰਚ ਕਰੋਗੇ ਵੀ ਹੈ ਨਾ ਆਹ ਚੀਜ਼ ਦਾ ਆਪਾਂ ਨੂੰ ਕੋਈ ਮਤਲਬ ਇੱਦਾਂ ਦਾ ਕਰਾਫਟ ਵੀਡੀਓ ਚਾਹੀਦੀ ਆ, ਤੁਸੀਂ ਉਹ ਵੀਡੀਓ ਸਰਚ ਕਰੋ, ਤੁਹਾਨੂੰ ਨਾਲ ਦੀ ਨਾਲ YouTube ਆ ਜਿਹੜੀ ਉਹਦਾ ਮਤਲਬ ਦਿਖਾ ਦੂਗੀ, ਹੈ ਨਾ। ਪਰ ਯਾਰ ਕਿਸੇ ਦੀ ਵੀਡੀਓ ਚੱਕ ਕੇ ਜਿਹਨੇ ਇੰਨਾ ਜ਼ੋਰ ਲਾਇਆ ਹੁੰਦਾ, ਠੀਕ ਆ, ਤੁਸੀਂ ਉਹਨੂੰ ਦਿਖਾਈ ਜਾਂਦੇ ਹੋ ਜੀ ਆਹ ਦੇਖੋ ਆਹ ਚੀਜ਼ ਇੰਨੀ ਘੈਂਟ ਆ, ਐਂ ਆ ਬਾਹ ਆ। ਯਾਰ ਤੁਸੀਂ ਆਪ ਕੁਛ ਕੀਤਾ, ਪਹਿਲੀ ਗੱਲ। ਸੈਕਿੰਡ ਗੱਲ, ਠੀਕ ਆ, ਜੇ ਤੁਸੀਂ ਕਿਸੇ ਦੀ ਵੀਡੀਓ ਚੱਕਦੇ ਹੋ ਤਾਂ ਤੁਸੀਂ ਉਹਨੂੰ ਕ੍ਰੈਡਿਟ ਦੇਵੋ। ਮੈਨੂੰ ਨਹੀਂ ਲੱਗਦਾ ਇਹ ਬੰਦੇ ਨੇ ਕਦੇ ਜਿਹੜੇ ਉਹ ਕ੍ਰੀਏਟਰ ਨੇ ਉਹਨਾਂ ਨੂੰ ਕਦੇ ਬੁਲਾਇਆ ਵੀ ਹੋਊਗਾ। ਇਹ ਵੀਡੀਓ ਦੇਖ ਕੇ ਬਾਈ ਨੂੰ ਸ਼ਾਇਦ ਗੁੱਸਾ ਲੱਗੇ, ਪਰ ਮੈਨੂੰ ਕੋਈ ਚੱਕਰ ਨਹੀਂ ਗਾ। ਬਾਈ ਜੀ ਵੀਡੀਓ ਬਣਾਉਣੀਆਂ ਨੇ ਆਪਦੇ ਦਮ 'ਤੇ ਬਣਾਇਆ ਕਰੋ, ਐਵੇਂ ਕਿਸੇ ਦੀ ਵੀਡੀਓ ਚੱਕ ਕੇ। ਮੈਂ ਬਹੁਤ ਦੇਖਦਾ ਯਾਰ, ਮਤਲਬ ਫੇਸਬੁੱਕ 'ਤੇ ਵੀ, ਇੰਸਟਾ 'ਤੇ ਵੀ ਇਹੋ ਜਿਹੀਆਂ ਚੀਜ਼ਾਂ ਬਹੁਤ ਮਤਲਬ ਹੁੰਦੀਆਂ ਨੇਗੀਆਂ, ਕਿਸੇ ਦੀ ਵੀਡੀਓ ਸਾਈਡ 'ਤੇ ਲਾ ਲਈ, ਉਹਦੇ ਬਾਰੇ ਦੱਸਣ ਲੱਗ ਗਏ, ਠੀਕ ਆ ਜੀ ਵੀਡੀਓ ਬਣ ਗਈ, ਅਪਲੋਡ ਕਰ ਦਿਓ, that's it. ਇਹੋ ਜਿਹੇ ਆਪਣੇ ਪੰਜਾਬੀ ਵੀਰ ਨੇ ਜਿਹੜੇ ਇਹੋ ਜਿਹੀਆਂ ਵੀਡੀਓ ਦੇਖਦੇ ਨੇ। ਜੋ ਅਸਲੀ ਵੀਡੀਓ ਬੰਦਾ ਬਣਾਉਂਦਾ ਜ਼ੋਰ ਮਾਰ ਕੇ, ਉਹ ਤਾਂ ਕਦੇ ਦੇਖਣੀ ਨਹੀਂ ਵੀ ਹਾਂ ਯਾਰ ਉਹਦੀ ਮਿਹਨਤ ਆ, ਨਾ ਤਾਂ ਉਹਦੇ ਕਦੇ ਵਿਊ ਵਧੇ ਨੇਗੇ, ਠੀਕ ਆ, ਨਾ ਕਦੇ ਉਹ ਬਾਈ ਦੇ ਮਤਲਬ ਪੈਸੇ ਬਣੇ ਨੇਗੇ। ਪੈਸੇ ਇਹੋ ਜਿਹੇ ਬੰਦਿਆਂ ਨੂੰ ਬਣਦੇ ਨੇ ਜਿਹੜੇ ਫਰੀ ਦੇ ਬਹਿ ਕੇ, ਹੈ ਨਾ, ਮਤਲਬ ਲਾ ਕੇ ਬੜੇ ਬੜੇ ਹੈੱਡਫੋਨ, ਜਿਵੇਂ ਪਹਿਲੇ ਕਾਪੀਰਾਈਟ 'ਚ ਬੈਠਾ ਹੁੰਦਾ ਨਾ ਬੰਦਾ ਵੀ ਹਾਂ ਭਾਈ ਪੂਰੀ ਫੀਲ ਲੈ ਕੇ, ਹੈ ਨਾ। ਯਾਰ ਇਹ ਚੀਜ਼ਾਂ ਗਲਤ ਨੇਗੀਆਂ। ਜਾਂ ਤਾਂ ਤੁਸੀਂ ਆਪਦਾ ਕੁਛ ਕਰੋ ਵੀ ਹਾਂ ਆਪ ਕੁਛ ਬਣਾਓ, ਬਣਾਉਂਦੇ ਦੀ ਵੀਡੀਓ ਦਿਖਾਓ। ਇੱਕ ਭੈਣ ਆ ਸ਼ਾਇਦ ਬਰਾਊਨ ਗਰਲ, ਹੈ ਨਾ, ਮੈਂ ਭੈਣ ਦੀਆਂ ਵੀਡੀਓ ਦੇਖੀਆਂ ਨੇਗੀਆਂ, ਉਹ ਭੈਣ ਆਪਦੀ ਮਿਹਨਤ ਕਰਦੀ ਆ, ਬਣਾਉਂਦੀ ਆ ਚੀਜ਼ਾਂ, ਮਤਲਬ ਉਹ ਸ਼ਾਇਦ ਖੇਤੀਬਾੜੀ ਵਾਲੀਆਂ ਚੀਜ਼ਾਂ ਬਣਾਉਂਦੇ ਨੇ, ਰਿਸਪੈਕਟ ਆ ਉਹਨਾਂ ਲਈ। ਯਾਰ ਉਹੋ ਜਿਹੀ ਚੀਜ਼ ਬਣਾਓ, ਠੀਕ ਆ। ਇਹ ਨਾ ਹੋ ਕਿ ਹਾਂ ਯਾਰ ਕਿਸੇ ਦੀ ਵੀਡੀਓ ਬਣੀ ਹੋਈ ਆ, ਤੁਸੀਂ ਉਹਦੇ ਚੱਕ ਕੇ ਰਿਵਿਊ ਦੇ ਤਾ, that's it. ਜਾਂ ਤਾਂ ਯਾਰ ਉਹਨੂੰ ਕ੍ਰੈਡਿਟ ਦੇਵੋ।
ਠੀਕ ਆ, ਇਹ ਗੱਲਾਂ ਗਲਤ ਨੇਗੀਆਂ। ਮੈਂ ਬਾਈ ਯਾਰ ਪਤਾ ਨਹੀਂ ਕਿਉਂ, ਪਤਾ ਨਹੀਂ ਬੇਇੱਜ਼ਤੀ ਨਹੀਂ ਮੰਨਦਾ ਹੈ ਨਾ ਇਹ ਚੀਜ਼ ਦੀ। ਉਹਦਾ ਕਮੈਂਟ ਬਾਕਸ ਕਦੇ ਚੈੱਕ ਕਰਿਓ, ਇੰਨੀਆਂ ਗਾਲਾਂ ਕੱਢਦੇ ਨੇ ਉਹਨੂੰ ਲੋਕ, ਰਹਿ ਰੱਬ ਤੁਹਾਨੂੰ ਯਾਰ। ਗਾਲਾਂ ਤਾਂ ਹੀ ਪੈਂਦੀਆਂ ਨੇ ਜਦ ਆਪਾਂ ਕੋਈ ਫੁੱਦੂ ਕੰਮ ਕਰਦੇ ਹੁੰਦੇ ਹਾਂ। ਚੱਜ ਦਾ ਕੰਮ ਕਰੋਗੇ ਕੋਈ ਨਹੀਂ ਕੁਛ ਕਹਿੰਦਾ ਤੁਹਾਨੂੰ, ਠੀਕ ਆ, ਕੋਈ ਕੁਛ ਨਹੀਂ ਕਹਿੰਦਾ। ਪਰ ਜਦ ਤੁਸੀਂ ਇਹੋ ਜਿਹੀਆਂ ਆਈਟਮਾਂ ਲਾਉਂਦੇ ਹੋ, ਕਿਸੇ ਦੀ ਵੀਡੀਓ ਚੱਕ ਕੇ ਪਾਉਂਦੇ ਹੋ, ਇਹ ਤਾਂ ਯਾਰ ਵੀਡੀਓ ਉਹ 'ਤੇ ਵੀ ਬਹੁਤ ਮਿਲ ਜਾਂਦੀਆਂ ਨੇ ਆਪਣੇ YouTube 'ਤੇ। ਜੇ ਤੁਸੀਂ ਸਰਚ ਕਰੋਗੇ ਵੀ ਹਾਂ ਆਹ ਚੀਜ਼ ਆਪਾਂ ਨੂੰ ਇੱਦਾਂ ਚਾਹੀਦੀ ਆ, ਆਪਾਂ ਨੂੰ ਆਹ ਚੀਜ਼ ਚਾਹੀਦੀ ਆ, ਠੀਕ ਆ। ਸੋ ਮੇਰੇ ਕਹਿਣ ਦਾ ਮਤਲਬ ਇਹ ਆ, ਆਪਦੇ ਦਮ 'ਤੇ ਕਰੋ ਜਿਹੜਾ ਕੁਛ ਕਰਨਾ। ਇਹ ਨਾ ਕਿ ਯਾਰ ਤੁਸੀਂ ਕਦੇ ਕਿਸੇ ਦੀ ਵੀਡੀਓ ਚੱਕ ਲਈ, ਕਦੇ ਕਿਸੇ ਦੀ ਵੀਡੀਓ ਚੱਕ ਕੇ ਉਹਤੇ ਰਿਵਿਊ ਦੇ ਤਾ, ਇਹ ਗੱਲ ਗਲਤ ਆ। ਹਾਂ, ਜੇ ਤੁਸੀਂ ਵੀਡੀਓ ਚੱਕਣੀ ਹੈ ਤਾਂ ਫਿਰ ਤੁਸੀਂ Song reaction ਦੇ ਸਕਦੇ ਹੋ, ਮੂਵੀਜ਼ ਆਉਂਦੀਆਂ ਨੇ ਉਹਨਾਂ ਦੇ ਰਿਐਕਸ਼ਨ ਦਿਓ, ਕੋਈ ਚੱਜ ਦੇ ਟੋਪਿਕ 'ਤੇ ਗੱਲ ਕਰੋ। ਜੇ ਤੁਸੀਂ Song 'ਤੇ ਰਿਐਕਸ਼ਨ ਦਿੰਦੇ ਹੋ ਤਾਂ ਤੁਹਾਨੂੰ ਵੀ ਪਤਾ, ਇਹ ਬਾਈ ਨੂੰ ਵੀ ਸ਼ਾਇਦ ਪਤਾ ਹੋਊਗਾ, ਜੇ ਤੁਸੀਂ Song 'ਤੇ ਰਿਐਕਸ਼ਨ ਦਿੰਦੇ ਹੋ ਤਾਂ ਉਹਦੇ ਤੁਹਾਨੂੰ ਬਹੁਤ ਘੱਟ ਰੁਪਈਏ ਮਿਲਦੇ ਆ, ਅੱਧ ਨਾਲੋਂ ਵੱਧ ਰੁਪਈਏ ਨੇ ਜਿਹੜੇ ਉਹ ਉਸ ਗਾਣੇ ਨੂੰ ਹੀ ਚਲੇ ਜਾਂਦੇ ਆ। ਤਾਂ ਕਰਕੇ ਇਹ ਇਹੋ ਜਿਹੇ ਮਤਲਬ ਸੌਖੀਆਂ ਵੀਡੀਓ ਬਣਾਉਂਦੇ ਨੇ ਕਿ ਹੈ ਨਾ ਵੀ ਚੱਲ ਜਾਂਗੇ ਜਾਂ ਜੇ ਕੁਛ ਉਹ, ਇਹ ਗੱਲਾਂ ਗਲਤ ਨੇ। ਇਹ ਹਰ ਤੀਜੇ ਦਿਨ ਤਾਂ ਨਹੀਂ, ਡੇਲੀ 'ਚ ਮੈਂ ਕਹਿੰਦਾ ਬਾਈ 2-3 ਪੋਸਟਾਂ ਪਾ ਹੀ ਦਿੰਦਾ ਇਹੋ ਜਿਹੀਆਂ। ਇਹ ਤਾਂ ਕੋਈ ਵੀ ਕਰ ਸਕਦਾ, ਕੋਈ ਵੀ ਅਨਪੜ੍ਹ ਬੰਦਾ ਵੀ ਕਰ ਸਕਦਾ ਬਾਈ, ਪੜ੍ਹਿਆ ਲਿਖਿਆ। ਬਾਈ ਮੇਰਾ ਤਾਂ ਇਹੀ ਕਹਿਣਾ ਵੀ ਆਪਦਾ ਕੋਈ ਕ੍ਰੀਏਟ ਕਰ, ਆਪ ਕੁਛ ਬਣਾ, ਆਪ ਜੁਗਾੜ ਬਣਾ, ਫੇਰ ਪੇਜ ਦਾ ਨਾਂ ਵਧੀਆ ਲੱਗੂਗਾ, ਘੈਂਟ ਜੁਗਾੜ, ਨਾ ਕਿ ਕਿਸੇ ਦੀਆਂ ਵੀਡੀਓ ਚੱਕ ਕੇ ਉਹਦੇ ਰਿਐਕਸ਼ਨ ਦੇਈ ਜਾਓ। ਇਹ ਬਾਈ ਕੇਰਾਂ ਆਪਦਾ ਕਮੈਂਟ ਬਾਕਸ ਪੜ੍ਹੀ, ਕਮੈਂਟ ਬਾਕਸ ਪੜ੍ਹੀ। ਮੈਨੂੰ ਲੱਗਦਾ ਬਾਈ ਆਪਦੇ ਨੇ ਕਦੇ ਕਮੈਂਟ ਬਾਕਸ ਖੋਲ੍ਹਿਆ ਹੀ ਨਹੀਂ ਹੋਣਾ। ਮੈਂ ਇੱਥੇ ਲਾ ਦੂੰਗਾ ਫੋਟੋ, ਤੁਸੀਂ ਦੇਖ ਲਿਓ ਕਮੈਂਟ ਬਾਕਸ 'ਤੇ ਕੀ ਕੀ ਲਿਖਿਆ ਹੈ ਬਾਈ ਦੇ। ਹਾਸਾ ਆਉਂਦਾ ਬਾਈ ਪੜ੍ਹ ਕੇ, ਅਗਲ ਨੂੰ ਹੱਥ ਮਾਰ ਥੋੜ੍ਹਾ ਜਿਹਾ। ਸੋ ਇਹ ਵੀਡੀਓ 'ਚ ਸਿਰਫ ਇੰਨਾ ਕੀ ਸੀਗਾ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ। ਮੈਂ ਤੁਹਾਡਾ ਗੁਰਦੀਪ ਸਿੰਘ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਰੱਬ ਰਾਖਾ।